ਬੇਸਿਕਲੀ ਇਹ ਦੇਸ਼ ਦਾ ਟੌਪ ਟੈਲੈਂਟ ਹੈ। ਇਹ ਸਕਾਲਰਸ਼ਿਪ ਸਕੀਮ ਦਾ ਮਕਸਦ ਜਿਹੜਾ ਹੈਗਾ, ਉਹ ਟੌਪ ਟੈਲੈਂਟ ਤੇ ਇਨਵੈਸਟ ਕਰਨਾ ਹੈ ਔਰ ਟੌਪ ਟੈਲੈਂਟ ਨੂੰ ਅੱਗੇ ਅਟਰੈਕਟ ਕਰਨਾ ਹੈ। ਤੇ ਇਹ ਜਿਹੜੇ ਹੋਣਹਾਰ ਬੱਚੇ ਹੈਗੇ ਨੇ, ਪੂਰੇ ਦੇਸ਼ ਦੀ ਕਰੀਮ ਹੈ, ਇਹ ਚੰਡੀਗੜ੍ਹ ਯੂਨੀਵਰਸਿਟੀ ਜੁਆਇਨ ਕਰ ਰਹੇ ਆ ਔਰ ਇਹਨਾਂ ਬੱਚਿਆਂ ਨੇ ਅੱਗੇ ਲੈ ਕੇ ਜਾਣਾ। ਅੱਜ ਅਗਰ ਚੰਡੀਗੜ੍ਹ ਯੂਨੀਵਰਸਿਟੀ ਹਰ ਖੇਤਰ ਵਿੱਚ ਨੰਬਰ ਇੱਕ ਤੇ ਹੈ, ਸਪੋਰਟਸ ਦੇ ਵਿੱਚ ਮਾਕਾ ਟਰੋਫੀ ਚੰਡੀਗੜ੍ਹ ਯੂਨੀਵਰਸਿਟੀ ਕੋਲੇ ਹੈ, ਕਲਚਰ ਦੀ ਨੈਸ਼ਨਲ ਟਰੋਫੀ ਚੰਡੀਗੜ੍ਹ ਯੂਨੀਵਰਸਿਟੀ ਕੋਲੇ ਹੈ, ਰਿਸਰਚ ਪੇਟੈਂਟ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਲੀਡ ਕਰ ਰਹੀ ਹੈ। Punjab ਦੇ ਵਿੱਚੋਂ ਬੱਚਿਆਂ ਦੀ ਗਿਣਤੀ, ਬੇਟੇ ਤੇ ਬੇਟੀਆਂ ਦੋਨੋਂ ਹੀ, ਆਪ ਤੁਸੀਂ ਦੇਖੋਗੇ ਬਹੁਤ ਸਾਰੇ ਦਸਤਾਰਾਂ ਵਾਲੇ ਬੱਚੇ ਬੈਠੇ ਆ। ਇਹ ਪਿੰਡਾਂ ਦੇ ਸਕੂਲਾਂ ਚੋਂ ਆਏ ਆ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਤਰਨਤਾਰਨ ਤੋਂ ਆਇਆ, ਕੋਈ ਬਟਾਲੇ ਤੋਂ ਆਇਆ, ਕੋਈ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਹਰ ਖੇਤਰ ਚੋਂ ਬੱਚੇ ਆਏ ਆ। ਔਰ ਮੈਨੂੰ ਲੱਗਦਾ ਕਿ ਜਿਹੜਾ Punjab ਦਾ ਸਾਡਾ ਟੈਲੈਂਟ ਹੈਗਾ, ਜਿਹੜਾ ਹੋਣਹਾਰ ਬੱਚਾ ਹੈਗਾ, ਉਸ 'ਤੇ ਕੀਤੀ ਹੋਈ ਇਨਵੈਸਟਮੈਂਟ ਸਾਡੀ ਸਟੇਟ ਨੂੰ ਅੱਗੇ ਲੈ ਕੇ ਜਾਏਗੀ। ਵਿਦਿਆਰਥੀਆਂ ਦਾ ਭਰੋਸਾ ਜਿਹੜਾ ਉਹ ਸਾਡੀਆਂ ਸੰਸਥਾਵਾਂ 'ਤੇ ਵਧਿਆ, ਕਿਉਂਕਿ ਇੱਥੇ ਓਪਰਚੁਨਿਟੀ ਜਦੋਂ ਚੰਗੀਆਂ ਮਿਲਣ ਲੱਗੀਆਂ, ਇੱਥੇ ਚੰਗੀਆਂ ਸਕਾਲਰਸ਼ਿਪ ਮਿਲਣ ਲੱਗ ਗਈਆਂ, ਇੱਥੇ ਚੰਗੀਆਂ ਪਲੇਸਮੈਂਟ ਮਿਲਣ ਲੱਗ ਗਈਆਂ, ਕਿਹੜਾ ਨੌਜਵਾਨ ਹੈ ਜਿਹੜਾ ਆਪਣੇ ਮਾਪਿਆਂ ਨੂੰ ਛੱਡ ਕੇ ਦੂਰ ਜਾਣਾ ਚਾਹੂਗਾ ਅਗਰ ਉਹਨੂੰ ਮੌਕਾ ਮਿਲਦਾ ਹੋਵੇ? ਜਦੋਂ ਇੱਕ ਬੱਚੇ ਨੂੰ ਚੰਗਾ ਪੈਕੇਜ ਮਿਲ ਕੇ ਨੌਕਰੀ ਮਿਲਦੀ ਆ, ਇੱਕ ਪਰਿਵਾਰ ਖੁਸ਼ਹਾਲ ਹੁੰਦਾ, ਪਰ ਜਦੋਂ ਇੱਕ ਸਟਾਰਟਅਪ ਕਾਮਯਾਬ ਹੁੰਦਾ ਤੇ ਪੂਰਾ ਸਮਾਜ ਖੁਸ਼ਹਾਲ ਹੁੰਦਾ, ਪੂਰੀ ਸਟੇਟ ਖੁਸ਼ਹਾਲ ਹੁੰਦੀ ਹੈ, ਦੇਸ਼ ਖੁਸ਼ਹਾਲ ਹੁੰਦਾ। ਇਹ ਚਾਰ ਦਿਨ ਸਕਾਲਰਸ਼ਿਪ ਸਮਿਟ ਦਾ ਪ੍ਰੋਗਰਾਮ ਹੈ। ਅੱਜ ਰੇਖਾ ਸ਼ਰਮਾ ਜੀ ਕੀਨੋਟ ਸਪੀਕਰ ਸੀਗੇ ਔਰ ਭਾਰਤ ਦੀਆਂ ਸਾਰੀਆਂ ਹੀ ਸਟੇਟਾਂ ਦੇ ਵਿੱਚੋਂ ਅਠਾਈ ਸਟੇਟਸ ਦੇ ਜਿਹੜੇ ਬੱਚੇ ਆ, ਉਹਨਾਂ ਨੇ ਸਕਾਲਰਸ਼ਿਪ ਟੈਸਟ ਦੇ ਵਿੱਚ ਇੱਕ ਪ੍ਰਤੀਯੋਗਤਾ ਦੇ ਵਿੱਚ ਭਾਗ ਲਿਆ। ਤੇ ਇਹ ਸਕਾਲਰਸ਼ਿਪ ਜਿਹੜੀ ਜਿਹੜੀ ਕਿ ਅਪ ਟੂ ਹੰਡਰਡ ਪਰਸੈਂਟ ਤੱਕ ਵੀ ਹੈ, ਕਿਸੇ ਨੂੰ ਪੰਜਾਹ ਪਰਸੈਂਟ ਹੈ, ਕਿਸੇ ਨੂੰ ਚਾਲੀ ਪਰਸੈਂਟ ਹੈ, ਉਹਨਾਂ ਨੇ ਅਚੀਵ ਕੀਤੀ ਹੈ। ਔਰ ਇਹ ਸਕਾਲਰਸ਼ਿਪ ਸਮਿਟ ਕਰਾਉਣ ਦਾ ਮਕਸਦ ਇਹ ਹੈ ਕਿ ਸਟੂਡੈਂਟਸ ਨੂੰ ਉਹ ਸਕਾਲਰਸ਼ਿਪ ਦੇਣ ਦੇ ਸਮੇਂ ਇੱਕ ਮੈਸੇਜ ਵੀ ਦਿੱਤਾ ਜਾਵੇ ਕਿ ਉਹਨਾਂ ਦੀਆਂ ਜ਼ਿੰਮੇਵਾਰੀਆਂ ਕੀ ਨੇ। ਦੂਸਰਾ ਇਹ ਹੈ ਕਿ ਉਹ ਕੈਂਪਸ ਨੂੰ ਦੇਖ ਸਕਣ, ਅਧਿਆਪਕਾਂ ਨੂੰ ਮਿਲ ਸਕਣ, ਹੋਸਟਲ ਦੇਖ ਸਕਣ, ਸਾਰੀਆਂ ਫੈਸਿਲਿਟੀ ਦੇਖ ਸਕਣ। ਬੇਸਿਕਲੀ ਇਹ ਦੇਸ਼ ਦਾ ਟੌਪ ਟੈਲੈਂਟ ਹੈ। ਇਹ ਸਕਾਲਰਸ਼ਿਪ ਸਕੀਮ ਦਾ ਮਕਸਦ ਜਿਹੜਾ ਹੈਗਾ, ਉਹ ਟੌਪ ਟੈਲੈਂਟ ਤੇ ਇਨਵੈਸਟ ਕਰਨਾ ਹੈ ਔਰ ਟੌਪ ਟੈਲੈਂਟ ਨੂੰ ਅੱਗੇ ਅਟਰੈਕਟ ਕਰਨਾ ਹੈ, ਕਿਉਂਕਿ ਕਿਸੇ ਵੀ ਇੰਸਟੀਟਿਊਸ਼ਨ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਭੂਮਿਕਾ ਉਹ ਟੈਲੈਂਟ ਦੀ ਹੈ, ਚਾਹੇ ਉਹ ਟੈਲੈਂਟ ਸਟੂਡੈਂਟਸ ਦਾ ਹੋਵੇ, ਚਾਹੇ ਉਹ ਟੈਲੈਂਟ ਅਧਿਆਪਕਾਂ ਦਾ ਹੋਵੇ। ਤੇ ਇਹ ਜਿਹੜੇ ਹੋਣਹਾਰ ਬੱਚੇ ਹੈਗੇ ਨੇ, ਪੂਰੇ ਦੇਸ਼ ਦੀ ਕਰੀਮ ਹੈ, ਇਹ ਚੰਡੀਗੜ੍ਹ ਯੂਨੀਵਰਸਿਟੀ ਜੁਆਇਨ ਕਰ ਰਹੇ ਆ ਔਰ ਇਹਨਾਂ ਬੱਚਿਆਂ ਨੇ ਅੱਗੇ ਲੈ ਕੇ ਜਾਣਾ। ਅੱਜ ਅਗਰ ਚੰਡੀਗੜ੍ਹ ਯੂਨੀਵਰਸਿਟੀ ਹਰ ਖੇਤਰ ਵਿੱਚ ਨੰਬਰ ਇੱਕ ਤੇ ਹੈ, ਸਪੋਰਟਸ ਦੇ ਵਿੱਚ ਮਾਕਾ ਟਰੋਫੀ ਚੰਡੀਗੜ੍ਹ ਯੂਨੀਵਰਸਿਟੀ ਕੋਲੇ ਹੈ, ਕਲਚਰ ਦੀ ਨੈਸ਼ਨਲ ਟਰੋਫੀ ਚੰਡੀਗੜ੍ਹ ਯੂਨੀਵਰਸਿਟੀ ਕੋਲੇ ਹੈ, ਰਿਸਰਚ ਪੇਟੈਂਟ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਲੀਡ ਕਰ ਰਹੀ ਹੈ। ਦੁਨੀਆ ਦੀਆਂ ਦੋ ਪਰਸੈਂਟ ਵਰਲਡ ਕਲਾਸ ਯੂਨੀਵਰਸਿਟੀਆਂ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਸਭ ਤੋਂ ਘੱਟ ਉਮਰ ਦੀ ਜਿਹੜੀ ਸ਼ਾਮਲ ਹੋਈ ਹੈ। ਤੇ ਉਹ ਇਸ ਕਰਕੇ ਹੋਈ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਪਿਛਲੇ ਕਈ ਸਾਲਾਂ ਤੋਂ ਟੈਲੈਂਟ 'ਤੇ ਇਨਵੈਸਟ ਕਰਦੇ ਆ। ਉਹੀ ਸਟੂਡੈਂਟ ਜਿਹੜੇ ਆ ਕੇ ਪਰਫੋਰਮ ਕਰਦੇ ਆ, ਚਾਹੇ ਸਪੋਰਟਸ ਹੋਵੇ, ਕਲਚਰ ਹੋਵੇ, ਜਿਨ੍ਹਾਂ ਨੇ ਸਕੂਲ ਲੈਵਲ 'ਤੇ ਅੱਛਾ ਕੀਤਾ ਹੋਇਆ, ਜਿਨ੍ਹਾਂ ਜਿਨ੍ਹਾਂ ਦੇ ਵਿੱਚ ਇੱਕ ਹੁਨਰ ਹੈਗਾ। ਤੇ ਇਹ ਸਕਾਲਰਸ਼ਿਪ ਸਮਿਟ ਕਰਾਉਣ ਦਾ ਇਹੀ ਮਕਸਦ ਸੀ। ਔਰ ਖਾਸ ਕਰਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਰੀਆਂ ਭਾਰਤੀ ਸਟੇਟਾਂ ਦੇ ਵਿਦਿਆਰਥੀ ਤਾਂ ਆਏ ਆ, ਲੇਕਿਨ Punjab ਦੀ ਸ਼ਮੂਲੀਅਤ ਇਸ ਵਾਰ ਬਹੁਤ ਅੱਛੀ ਹੈ। Punjab ਦੇ ਵਿੱਚੋਂ ਬੱਚਿਆਂ ਦੀ ਗਿਣਤੀ, ਬੇਟੇ ਤੇ ਬੇਟੀਆਂ ਦੋਨੋਂ ਹੀ, ਆਪ ਤੁਸੀਂ ਦੇਖੋਗੇ ਬਹੁਤ ਸਾਰੇ ਦਸਤਾਰਾਂ ਵਾਲੇ ਬੱਚੇ ਬੈਠੇ ਆ। ਇਹ ਪਿੰਡਾਂ ਦੇ ਸਕੂਲਾਂ ਚੋਂ ਆਏ ਆ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਤਰਨਤਾਰਨ ਤੋਂ ਆਇਆ, ਕੋਈ ਬਟਾਲੇ ਤੋਂ ਆਇਆ, ਕੋਈ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਹਰ ਖੇਤਰ ਚੋਂ ਬੱਚੇ ਆਏ ਆ। ਔਰ ਮੈਨੂੰ ਲੱਗਦਾ ਕਿ ਜਿਹੜਾ Punjab ਦਾ ਸਾਡਾ ਟੈਲੈਂਟ ਹੈਗਾ, ਜਿਹੜਾ ਹੋਣਹਾਰ ਬੱਚਾ ਹੈਗਾ, ਉਸ 'ਤੇ ਕੀਤੀ ਹੋਈ ਇਨਵੈਸਟਮੈਂਟ ਸਾਡੀ ਸਟੇਟ ਨੂੰ ਅੱਗੇ ਲੈ ਕੇ ਜਾਏਗੀ। ਅਗਰ ਅਸੀਂ ਅੱਜ ਆਪਣੇ ਸਟੇਟ ਦੇ ਬੱਚਿਆਂ ਨੂੰ ਮੌਕੇ ਦੇਵਾਂਗੇ ਤੇ ਉਹ ਬਾਹਰ ਵੀ ਨਹੀਂ ਭੱਜਣਗੇ। ਜਦੋਂ ਅਸੀਂ ਕੋਲੰਬੀਆ ਦੇ ਵਿੱਚ ਫਸੇ ਹੋਏ ਬੱਚਿਆਂ ਦੀ ਗੱਲ ਕਰਦੇ ਹਾਂ, ਸਾਡਾ ਵੀ ਆਪਣਾ ਤਜਰਬਾ ਹੈ ਕਿ ਉਹ ਜਿਹੜੇ ਬੱਚੇ ਵਾਪਸ ਅਸੀਂ ਬੁਲਾਏ ਸੀ, ਉਹ ਹੋਣਹਾਰ ਸੀ। ਅੱਸੀ ਪਰਸੈਂਟ ਤੋਂ ਉੱਪਰ ਨੰਬਰ ਵਾਲੇ ਬੱਚੇ ਸੀ ਜਿਹੜੇ ਕੋਲੰਬੀਆ ਦੇ ਡੰਕੀ ਰੂਟ 'ਚ ਫਸੇ ਹੋਏ ਸੀ। ਉਹਨਾਂ ਨੂੰ ਲਿਆ ਕੇ ਅਸੀਂ ਆਪਣੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਦਿੱਤੀ ਆ, ਉਹਨਾਂ ਦਾ ਕਰੀਅਰ ਬਣਾਵਾਂਗੇ। ਇਹੀ ਬੱਚੇ ਜਿਹੜੇ ਨੇ, ਅਗਰ ਇੱਥੇ ਮੌਕਾ ਮਿਲਣਗੇ ਤੇ ਕਮਾਲ ਕਰ ਸਕਦੇ ਆ। ਮੈਨੂੰ ਇਹ ਲੱਗਦਾ ਕਿ Punjab ਦੇ ਜਿਹੜੇ ਨੌਜਵਾਨ ਹੈ, ਉਹਨਾਂ ਦੇ ਵਿੱਚ ਨਾ ਜਜ਼ਬੇ ਦੀ ਘਾਟ ਹੈ, ਨਾ ਹੁਨਰ ਦੀ ਘਾਟ ਹੈ। ਉਹਨਾਂ ਨੂੰ ਮੌਕੇ ਦੇਣ ਦੀ ਲੋੜ ਹੈ ਔਰ ਉਹ ਮੌਕੇ ਦੇਣ ਵਾਸਤੇ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੈ ਲਗਾਤਾਰ ਉਪਰਾਲੇ ਕਰ ਰਹੀ ਹੈ।
ਕਿੰਨੇ ਸਾਲ ਬਾਅਦ ਇਹ ਫਰਕ
ਸੰਧੂ ਸਾਹਿਬ, ਇੱਕ ਤਾਂ ਤੁਸੀਂ ਐਡਮਿਸ਼ਨਾਂ ਦੀ ਗੱਲ ਕੀਤੀ ਹੈ, ਐਡਮਿਸ਼ਨਾਂ ਵਧੀਆਂ ਨੇ, ਉਹ Punjab ਦੇ ਬਾਕੀ ਕਾਲਜਾਂ ਦੇ ਵਿੱਚ ਹੀ ਵਧੀਆਂ ਨੇ, ਇਹਦਾ ਇੱਕ ਕਾਰਨ ਤੁਸੀਂ ਕੀ ਮੰਨ ਰਹੇ ਹੋ? ਤੇ ਦੂਸਰਾ ਕੀ ਜਿਹੜੀ ਸਾਡੀ ਪੜ੍ਹਾਈ ਦਾ ਪੱਧਰ ਹੈ, ਮਿਆਰ ਹੈ, ਉਹ ਭਾਰਤ ਦਾ ਉਸ ਬਰਾਬਰ ਹੈ ਕਿ ਦੁਨੀਆ ਦੇ ਵਿੱਚ ਅਸੀਂ ਕਹਿ ਸਕੀਏ ਕਿ ਹਾਂ, ਵਾਕਈ ਹੁਣ ਅਸੀਂ ਅੱਗੇ ਵਧ ਰਹੇ ਹਾਂ?
ਐਡ ਐਡ ਕਰ ਲਿਓ ਕਿ ਕਿੰਨੀ ਕਿੰਨੇ ਸਾਲ ਬਾਅਦ ਦੇਖਣ ਨੂੰ ਮਿਲਿਆ ਫਰਕ, ਜਿਹੜਾ Punjab ਦੇ ਸਟੂਡੈਂਟਸ ਨੇ ਹੁਣ ਇੱਥੇ ਐਂਟਰੀ ਕੀਤੀ ਹੈ?
ਦੇਖੋ, ਪੱਚੀ ਸਾਲ ਤੋਂ ਅਸੀਂ ਸਿੱਖਿਆ ਦੇ ਖੇਤਰ ਵਿੱਚ ਸੇਵਾ ਕਰ ਰਹੇ ਹਾਂ ਔਰ ਪੱਚੀ ਸਾਲ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਅਸੀਂ ਦੇਖੇ ਹੈ। ਹੁਣ ਅਗਰ Punjab ਦੇ ਵਿੱਚ ਸਟੂਡੈਂਟ ਰਿਟੇਨ ਹੋਣ ਲੱਗੇ ਹੈ ਤਾਂ ਉਹਦੇ ਇੱਕ ਕਾਰਨ ਨਹੀਂ ਹੈ ਕਿ ਕੈਨੇਡਾ ਦੇ ਵੀਜ਼ੇ ਬੰਦ ਹੋ ਗਏ ਜਾਂ ਔਖੇ ਹੋ ਗਏ, ਉਹ ਕਾਰਨ ਨਹੀਂ, ਉਹ ਵੀ ਕਾਰਨ ਹੈ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਨਿਯਮ ਬਦਲੇ ਆ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ ਹੈ, ਚਾਹੇ ਹੋਰ ਦੇਸ਼ ਹੈ, ਲੇਕਿਨ ਉਸ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੇ ਵਿਦਿਆਰਥੀਆਂ ਦਾ ਭਰੋਸਾ ਜਿਹੜਾ ਹੈ ਉਹ ਸਾਡੀਆਂ ਸੰਸਥਾਵਾਂ 'ਤੇ ਵਧਿਆ, ਕਿਉਂਕਿ ਇੱਥੇ ਓਪਰਚੁਨਿਟੀ ਜਦੋਂ ਚੰਗੀਆਂ ਮਿਲਣ ਲੱਗੀਆਂ, ਇੱਥੇ ਚੰਗੀਆਂ ਸਕਾਲਰਸ਼ਿਪ ਮਿਲਣ ਲੱਗ ਗਈਆਂ, ਇੱਥੇ ਚੰਗੀਆਂ ਪਲੇਸਮੈਂਟ ਮਿਲਣ ਲੱਗ ਗਈਆਂ, ਕਿਹੜਾ ਨੌਜਵਾਨ ਹੈ ਜਿਹੜਾ ਆਪਣੇ ਮਾਪਿਆਂ ਨੂੰ ਛੱਡ ਕੇ ਦੂਰ ਜਾਣਾ ਚਾਹੂਗਾ ਅਗਰ ਉਹਨੂੰ ਮੌਕਾ ਮਿਲਦਾ ਹੋਵੇ? ਤੇ ਇਹ ਸਾਰੇ ਹੀ ਕਾਰਨ ਹੈ, ਲੇਕਿਨ ਸਭ ਤੋਂ ਵੱਡਾ ਕਾਰਨ ਹੈ ਕਿ Punjab ਦੇ ਵਿੱਚ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨ ਹੈ, ਖਾਸ ਕਰਕੇ ਪ੍ਰਾਈਵੇਟ ਸੈਕਟਰ ਹੈ, ਇਹਨਾਂ ਨੇ ਸਕੂਲ ਲੈਵਲ ਤੇ ਵੀ, ਹਾਇਰ ਐਜੂਕੇਸ਼ਨ ਦੇ ਲੈਵਲ ਤੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਪੱਚੀ ਸਾਲਾਂ ਵਿੱਚ ਕੁਆਲਿਟੀ ਇਨਫਰਾਸਟ੍ਰਕਚਰ ਬਣਾਇਆ ਹੈ, ਕੁਆਲਿਟੀ ਐਜੂਕੇਸ਼ਨ ਵਾਸਤੇ ਕੁਆਲਿਟੀ ਲੈਬੋਰੇਟਰੀਜ਼ ਐਸਟੈਬਲਿਸ਼ ਕੀਤੀਆਂ। ਇੱਥੇ ਆਪਣੇ ਆਪ ਨੂੰ ਪ੍ਰੂਵ ਕਰਨਾ ਪੈਂਦਾ, ਸਾਬਤ ਕਰਨਾ ਪੈਂਦਾ, ਤਾਂ ਹੀ ਬੱਚਾ ਆਉਂਦਾ ਹੈ, ਔਰ ਇਹਨਾਂ ਨੇ ਸਾਬਤ ਕੀਤਾ ਹੈ ਔਰ ਅੱਜ ਬੱਚੇ ਇੱਥੇ ਰੁਕੇ ਹੈ। ਇਹ ਬਹੁਤ ਸ਼ੁਭ ਸ਼ਗਨ ਹੈ ਕਿ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਸੀ, ਅੱਜ ਇੱਥੇ ਰੁਕ ਰਹੇ ਆ। ਉਹ ਉਹਨਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ, ਸਾਡੇ ਇਸ ਖਿੱਤੇ ਨੂੰ ਅੱਗੇ ਲਿਜਾਣ ਵਾਸਤੇ, ਉਹ ਵਧਣਗੀਆਂ। ਜਿਹੜਾ ਕਰੀਮ ਹੈ ਸਾਡੇ, ਜਿਹੜਾ ਟੌਪ ਟੈਲੈਂਟ ਹੈ, ਅਗਰ ਇੱਥੇ ਰਹੇਗਾ, ਉਹੀ Punjab ਨੂੰ ਅੱਗੇ ਲੈ ਕੇ ਜਾਣਗੇ। ਦੂਸਰੀ ਗੱਲ ਮੈਂ ਕਹਿਣੀ ਚਾਹੂੰਗਾ ਕਿ ਨੌਕਰੀਆਂ ਦੀ ਗੱਲ ਕੀਤੀ ਜਾਂਦੀ ਹੈ, ਰੁਜ਼ਗਾਰ ਬਹੁਤ ਜ਼ਰੂਰੀ ਹੈ, ਲੇਕਿਨ ਅਸੀਂ ਸਮਝਦੇ ਹਾਂ ਕਿ ਰੁਜ਼ਗਾਰ ਦੇਣ ਵਾਲੇ ਵੀ ਪੈਦਾ ਕਰਨੇ ਪੈਣਗੇ। ਔਰ ਬਹੁਤ ਜਲਦੀ ਅਸੀਂ ਇੱਕ ਰਾਸ਼ਟਰੀ ਪੱਧਰ ਦਾ ਪ੍ਰੋਗਰਾਮ, ਜਿਵੇਂ ਅਮਰੀਕਾ ਦੇ ਵਿੱਚ ਸ਼ਾਰਕ ਟੈਂਕ ਤੁਸੀਂ ਸੁਣਿਆ ਹੋਵੇਗਾ, ਜਿਹੜੇ ਦੁਨੀਆ ਭਰ ਦੇ ਵੱਡੇ ਐਂਟਰਪ੍ਰੀਨਰਸ਼ਿਪ ਦੇ ਇਨੀਸ਼ੀਏਟਿਵ ਹੈਗੇ ਨੇ, ਜਿਹੜੇ ਸਟਾਰਟਅਪ ਕਲਚਰ ਪ੍ਰਮੋਟ ਕਰਦੇ ਆ, ਸ਼ਾਰਕ ਟੈਂਕ ਦਾ ਇੱਕ ਬਹੁਤ ਵੱਡਾ ਭੂਮਿਕਾ ਰਹੀ ਹੈ ਅਮਰੀਕਾ ਦੀ ਖੁਸ਼ਹਾਲੀ ਦੇ ਵਿੱਚ। ਅਸੀਂ ਭਾਰਤ ਦੇ ਵਿੱਚ ਔਰ ਖਾਸ ਕਰਕੇ Punjab ਤੋਂ ਅਸੀਂ ਲਾਂਚ ਕਰ ਰਹੇ ਹਾਂ, ਕੈਂਪਸ ਟੈਂਕ ਨਾਂ ਦਾ ਪ੍ਰੋਗਰਾਮ ਹੈ, ਜਿਹੜਾ ਕਿ ਕੈਂਪਸ ਵਿੱਚ ਪੜ੍ਹਨ ਵਾਲੇ ਬੱਚਿਆਂ ਵਾਸਤੇ ਹੋਏਗਾ। ਉਸ ਦੇ ਵਿੱਚ ਦਸ ਲੱਖ ਡਾਲਰ, ਇੱਕ ਮਿਲੀਅਨ ਡਾਲਰ ਦੀ, ਯੂ ਐਸ ਡਾਲਰ ਦੀ ਇਨਵੈਸਟਮੈਂਟ ਜਿਹੜੀ ਆ ਇੱਕ ਹੀ ਸੰਸਥਾ ਵੱਲੋਂ ਕੀਤੀ ਜਾਏਗੀ। ਉਸ ਤੋਂ ਇਲਾਵਾ ਹੋਰ ਸੈਂਕੜੇ ਆ ਜਿਹੜੇ ਉੱਥੇ ਐਂਜਲ ਇਨਵੈਸਟਰ ਆਉਣਗੇ। ਸਵਾਲ ਇਹ ਹੈ ਕਿ ਅਸੀਂ ਆਪਣੇ ਨੌਜਵਾਨਾਂ ਦੇ ਜਿਹੜੇ ਆਈਡੀਆਜ਼ ਨੇ, ਉਹਨਾਂ ਨੂੰ ਰੱਦ ਨਾ ਕਰੀਏ, ਉਹਨਾਂ ਨੂੰ ਮੌਕਾ ਦਈਏ, ਉਹਨਾਂ ਨੂੰ ਮੰਚ ਦਈਏ। ਜਦੋਂ ਇੱਕ ਬੱਚੇ ਨੂੰ ਚੰਗਾ ਪੈਕੇਜ ਮਿਲ ਕੇ ਨੌਕਰੀ ਮਿਲਦੀ ਆ, ਇੱਕ ਪਰਿਵਾਰ ਖੁਸ਼ਹਾਲ ਹੁੰਦਾ, ਪਰ ਜਦੋਂ ਇੱਕ ਸਟਾਰਟਅਪ ਕਾਮਯਾਬ ਹੁੰਦਾ ਤੇ ਪੂਰਾ ਸਮਾਜ ਖੁਸ਼ਹਾਲ ਹੁੰਦਾ, ਪੂਰੀ ਸਟੇਟ ਖੁਸ਼ਹਾਲ ਹੁੰਦੀ ਆ, ਦੇਸ਼ ਖੁਸ਼ਹਾਲ ਹੁੰਦਾ।
ਤੇ ਕਿੰਨੀ ਕੁ ਅਮਾਉਂਟ ਹੈ ਜੀ ਅੱਜ ਜਿਹੜੀ ਸਕਾਲਰਸ਼ਿਪ ਤਹਿਤ ਦਿੱਤੀ ਜਾ ਰਹੀ ਹੈ ਜੀ?
ਦੇਖੋ, ਇਹ ਕੋਈ ਸਾਢੇ ਤਿੰਨ ਹਜ਼ਾਰ ਦੇ ਕਰੀਬ ਵਿਦਿਆਰਥੀ ਹੈ ਜਿਨ੍ਹਾਂ ਨੂੰ ਇਹ ਸਕਾਲਰਸ਼ਿਪ ਹਾਸਲ ਹੋਈ ਹੈ। ਇਹ ਕਰੋੜਾਂ ਰੁਪਏ ਦੀ ਸਕਾਲਰਸ਼ਿਪ ਹੈ। ਇਸ ਦੇ ਵਿੱਚ ਕੈਟਾਗਰੀ ਜਿਵੇਂ ਦੱਸਿਆ ਹੈ ਕਿ ਅਸੀਂ ਹਰ ਬੱਚੇ ਨੂੰ ਉਹਦੀ ਕਾਬਲੀਅਤ ਦੇ ਆਧਾਰ ਤੇ ਉਹਨੂੰ ਸਕਾਲਰਸ਼ਿਪ ਦੇ ਰਹੇ ਹੈਗੇ ਆ, ਜਿਸ ਦੇ ਵਿੱਚ ਅਪ ਟੂ ਹੰਡਰਡ ਪਰਸੈਂਟ ਜਿਹੜੀ ਆ ਉਹ ਸਕਾਲਰਸ਼ਿਪ ਵੀ ਬੱਚਿਆਂ ਨੇ ਹਾਸਲ ਕੀਤੀ ਹੈ।
ਇਹ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਨਹੀਂ ਹੈ?
ਨਹੀਂ, ਕੋਈ ਰਿਜ਼ਰਵੇਸ਼ਨ ਨਹੀਂ ਹੈ ਜੀ, ਇਸ ਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ ਹੈ। ਲੇਕਿਨ ਇਸ ਵਾਰ Punjab ਦੇ ਵਿੱਚ ਉਤਸ਼ਾਹ ਜ਼ਿਆਦਾ ਹੈ, ਪੰਜਾਬੀਆਂ ਨੂੰ ਜ਼ਿਆਦਾ ਮਿਲ ਰਹੀ ਹੈ, ਲੇਕਿਨ ਉਹਦੇ 'ਚ ਰਿਜ਼ਰਵੇਸ਼ਨ ਨਹੀਂ, ਉਹ ਬੱਚੇ ਹੀ ਚੰਗਾ ਕੰਮ ਪਰਫਾਰਮ ਕਰ ਰਹੇ।